ਆ ਸਟੇਜ ਤੇ ਆ। ਬਾਈ ਕਹਿੰਦਾ ਮੈਨੂੰ ਗਾਉਣਾ ਆਇਆ। ਚੱਲ ਸੁਣ ਲਓ ਯਾਰ, ਮੈਨੂੰ ਮੇਰੀ ਕਦੀ ਕਿਸੇ ਨੇ ਸਟੇਜ ਉਹ ਨਹੀਂ ਭਰਾਵਾ ਤੂੰ ਚੱਲ ਮੇਰੀ ਗੱਲ ਹੈ, ਸੁਣੋ ਬਾਈ ਦਾ ਗਾਣਾ ਸੁਣੋ।
ਭਾਜੀ ਸਪੈਸ਼ਲ ਤੁਹਾਡੇ ਲਈ। ਹੋ ਲੱਭਦੀ ਫਿਰਦੀ ਪੁਲਿਸ ਆ, ਮੁੰਡਾ ਕਰ ਗਿਆ ਵਾਕਾ। ਲੱਭਦੀ ਫਿਰਦੀ ਪੁਲਿਸ ਆ, ਮੁੰਡਾ ਕਰ ਗਿਆ ਵਾਕਾ। ਕਾਬੂ ਕਰਨਾ ਜੱਟ ਨੂੰ ਲਾ ਕੇ ਰੱਖਦੀ ਨਾਕਾ। ਪਤਾ ਨਹੀਂ ਕਿੰਨੇ ਚੱਲਦੇ ਤੇ ਕਿੰਨੇ ਹੋਣੇ ਪਰਚੇ। Most wanted, most wanted, most wanted ਹੋ ਗਿਆ ਜੱਟ ਤੇਰੇ ਕਰਕੇ। ਮੋਸਟ ਵਾਂਟਡ ਹੋ ਗਿਆ ਜੱਟ ਤੇਰੇ ਕਰਕੇ।
ਪਰਮਾਤਮਾ ਪਰਮਾਤਮਾ ਤੈਨੂੰ ਚੜ੍ਹਦੀ ਕਲਾ 'ਚ ਰੱਖੇ, ਵਾਹਿਗੁਰੂ ਤੈਨੂੰ ਸਾਰੀਆਂ ਖੁਸ਼ੀਆਂ ਦੇਵੇ। ਜੱਫੀ ਪਾ ਮੇਰਾ ਭਰਾ, ਗੋਡ ਬਲੈਸ you. ਯਾਰ ਬਾਈ ਨੂੰ ਤੇਰਾ ਨਾਂ ਕੀ ਆ? ਨਾਂ ਕੀ ਆ?
ਮੇਰਾ ਭਾਜੀ ਗੋਪੀ ਗਿੱਲ।
ਗੋਪੀ ਗਿੱਲ ਦੀ ਉਹ ਤੋਂ YouTube ਬਣਾਇਆ ਉਹਦਾ? YouTube ਵੀ ਬਣਾ, ਬਾਈ ਦੇ ਗਾਣੇ ਸੁਣਿਓ ਯਾਰ, ਸਾਰਿਆਂ ਨੇ ਦੀ ਸਪੋਰਟ ਕਰਿਓ। ਆ ਮੇਰੀ ਗੱਲ ਸੁਣ, ਉਹ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੈਨੂੰ ਕਿਸੇ ਕੋਲੇ ਜਾਣ ਦੀ ਲੋੜ ਨਹੀਂ। ਆ ਆ ਨਾ ਇੱਥੇ ਹੀ ਆ ਸਾਰਾ ਕੁਝ। ਗਾਣਾ ਚੈਨਲ ਬਣਾ ਉਹਦਾ, ਆ ਤੁਹਾਨੂੰ ਸਾਰੇ ਸਪੋਰਟ ਕਰਨਗੇ। ਜੋ ਕਹਿਣਾ ਪਰ ਦਿਲੋਂ ਕਹਿਣਾ, ਕਲਾਕਾਰ ਬਣ ਕੇ ਝੂਠ ਨਾ ਬੋਲਣ ਲੱਗ ਜੀ। ਚਲੋ ਪਰਮਾਤਮਾ ਮਿਹਰ ਕਰੇ, ਚੜ੍ਹਦੀ ਕਲਾ 'ਚ ਰੱਖੇ। ਆ ਸਟੇਜ ਤੇ ਆ। ਆ ਬਾਈ ਕਹਿੰਦਾ ਮੈਨੂੰ ਗਾਉਣਾ ਆਇਆ। ਚੱਲ ਸੁਣ ਲਓ ਯਾਰ, ਮੈਨੂੰ ਮੇਰੀ ਕਦੀ ਕਿਸੇ ਨੇ ਸਟੇਜ ਉਹ ਨਹੀਂ ਭਰਾਵਾ ਤੂੰ ਚੱਲ ਮੇਰੀ ਗੱਲ ਹੈ, ਸੁਣੋ ਬਾਈ ਦਾ ਗਾਣਾ ਸੁਣੋ।
ਭਾਜੀ ਸਪੈਸ਼ਲ ਤੁਹਾਡੇ ਲਈ। ਹੋ ਲੱਭਦੀ ਫਿਰਦੀ ਪੁਲਿਸ ਆ, ਮੁੰਡਾ ਕਰ ਗਿਆ ਵਾਕਾ। ਲੱਭਦੀ ਫਿਰਦੀ ਪੁਲਿਸ ਆ, ਮੁੰਡਾ ਕਰ ਗਿਆ ਵਾਕਾ। ਕਾਬੂ ਕਰਨਾ ਜੱਟ ਨੂੰ ਲਾ ਕੇ ਰੱਖਦੀ ਨਾਕਾ। ਪਤਾ ਨਹੀਂ ਕਿੰਨੇ ਚੱਲਦੇ ਤੇ ਕਿੰਨੇ ਹੋਣੇ ਪਰਚੇ। Most wanted, most wanted, most wanted ਹੋ ਗਿਆ ਜੱਟ ਤੇਰੇ ਕਰਕੇ। ਮੋਸਟ ਵਾਂਟਡ ਹੋ ਗਿਆ ਜੱਟ ਤੇਰੇ ਕਰਕੇ।
ਪਰਮਾਤਮਾ ਪਰਮਾਤਮਾ ਤੈਨੂੰ ਚੜ੍ਹਦੀ ਕਲਾ 'ਚ ਰੱਖੇ, ਵਾਹਿਗੁਰੂ ਤੈਨੂੰ ਸਾਰੀਆਂ ਖੁਸ਼ੀਆਂ ਦੇਵੇ। ਜੱਫੀ ਪਾ ਮੇਰਾ ਭਰਾ, ਗੋਡ ਬਲੈਸ you. ਯਾਰ ਬਾਈ ਨੂੰ ਤੇਰਾ ਨਾਂ ਕੀ ਆ? ਨਾਂ ਕੀ ਆ?
ਮੇਰਾ ਭਾਜੀ ਗੋਪੀ ਗਿੱਲ।
ਗੋਪੀ ਗਿੱਲ ਦੀ ਉਹ ਤੋਂ YouTube ਬਣਾਇਆ ਉਹਦਾ? YouTube ਵੀ ਬਣਾ, ਬਾਈ ਦੇ ਗਾਣੇ ਸੁਣਿਓ ਯਾਰ, ਸਾਰਿਆਂ ਨੇ ਦੀ ਸਪੋਰਟ ਕਰਿਓ। ਆ ਮੇਰੀ ਗੱਲ ਸੁਣ, ਉਹ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੈਨੂੰ ਕਿਸੇ ਕੋਲੇ ਜਾਣ ਦੀ ਲੋੜ ਨਹੀਂ। ਆ ਆ ਨਾ ਇੱਥੇ ਹੀ ਆ ਸਾਰਾ ਕੁਝ। ਗਾਣਾ ਚੈਨਲ ਬਣਾ ਉਹਦਾ, ਆ ਤੁਹਾਨੂੰ ਸਾਰੇ ਸਪੋਰਟ ਕਰਨਗੇ। ਜੋ ਕਹਿਣਾ ਪਰ ਦਿਲੋਂ ਕਹਿਣਾ, ਕਲਾਕਾਰ ਬਣ ਕੇ ਝੂਠ ਨਾ ਬੋਲਣ ਲੱਗ ਜੀ। ਚਲੋ ਪਰਮਾਤਮਾ ਮਿਹਰ ਕਰੇ, ਚੜ੍ਹਦੀ ਕਲਾ 'ਚ ਰੱਖੇ। ਆ ਸਟੇਜ ਤੇ ਆ। ਆ ਬਾਈ ਕਹਿੰਦਾ ਮੈਨੂੰ ਗਾਉਣਾ ਆਇਆ। ਚੱਲ ਸੁਣ ਲਓ ਯਾਰ, ਮੈਨੂੰ ਮੇਰੀ ਕਦੀ ਕਿਸੇ ਨੇ ਸਟੇਜ ਉਹ ਨਹੀਂ ਭਰਾਵਾ ਤੂੰ ਚੱਲ ਮੇਰੀ ਗੱਲ ਹੈ, ਸੁਣੋ ਬਾਈ ਦਾ ਗਾਣਾ ਸੁਣੋ।
ਭਾਜੀ ਸਪੈਸ਼ਲ ਤੁਹਾਡੇ ਲਈ। ਹੋ ਲੱਭਦੀ ਫਿਰਦੀ ਪੁਲਿਸ ਆ, ਮੁੰਡਾ ਕਰ ਗਿਆ ਵਾਕਾ।
ਲੱਭਦੀ ਫਿਰਦੀ ਪੁਲਿਸ ਆ, ਮੁੰਡਾ ਕਰ ਗਿਆ ਵਾਕਾ। ਕਾਬੂ ਕਰਨਾ ਜੱਟ ਨੂੰ, ਲਾ ਕੇ ਰੱਖਦੀ ਨਾਕਾ। ਪਤਾ ਨਹੀਂ ਕਿੰਨੇ ਚੱਲਦੇ ਤੇ ਕਿੰਨੇ ਹੋਣੇ ਪਰਚੇ। Most wanted, most wanted, most wanted ਹੋ ਗਿਆ ਜੱਟ ਤੇਰੇ ਕਰਕੇ। ਮੋਸਟ ਵਾਂਟਡ ਹੋ ਗਿਆ ਜੱਟ ਤੇਰੇ ਕਰਕੇ।
ਪਰਮਾਤਮਾ ਪਰਮਾਤਮਾ ਤੈਨੂੰ ਚੜ੍ਹਦੀ ਕਲਾ 'ਚ ਰੱਖੇ, ਵਾਹਿਗੁਰੂ ਤੈਨੂੰ ਸਾਰੀਆਂ ਖੁਸ਼ੀਆਂ ਦੇਵੇ। ਜੱਫੀ ਪਾ ਮੇਰਾ ਭਰਾ, ਗੋਡ ਬਲੈਸ you. ਯਾਰ ਬਾਈ ਨੂੰ ਤੇਰਾ ਨਾਂ ਕੀ ਹੈ? ਨਾਂ ਕੀ ਆ?
ਮੇਰਾ ਭਾਜੀ ਗੋਪੀ ਗਿੱਲ।
ਗੋਪੀ ਗਿੱਲ ਦੀ ਉਹ ਤੋਂ YouTube ਬਣਾਇਆ ਉਹਦਾ? YouTube ਵੀ ਬਣਾ, ਬਾਈ ਦੇ ਗਾਣੇ ਸੁਣਿਓ ਯਾਰ, ਸਾਰਿਆਂ ਨੇ ਵੀ ਸਪੋਰਟ ਕਰਿਓ। ਆ ਮੇਰੀ ਗੱਲ ਸੁਣ, ਉਹ ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਤੈਨੂੰ ਕਿਸੇ ਕੋਲੇ ਜਾਣ ਦੀ ਲੋੜ ਨਹੀਂ, ਆ ਆ ਨਾ ਇੱਥੇ ਹੀ ਆ ਸਾਰਾ ਕੁਝ। ਗਾਣਾ ਚੈਨਲ ਬਣਾ ਉਹਦਾ, ਆ ਤੁਹਾਨੂੰ ਸਾਰੇ ਸਪੋਰਟ ਕਰਨਗੇ। ਜੋ ਕਹਿਣਾ ਪਰ ਦਿਲੋਂ ਕਹਿਣਾ, ਕਲਾਕਾਰ ਬਣ ਕੇ ਝੂਠ ਨਾ ਬੋਲਣ ਲੱਗ ਜੀ। ਚਲੋ ਪਰਮਾਤਮਾ ਮਿਹਰ ਕਰੇ, ਚੜ੍ਹਦੀ ਕਲਾ 'ਚ ਰੱਖੇ।